ਅਸੀਂ ਪਹੁੰਚੇ ਹੋਏ ਹਾਂ ਜੀ ਸੱਤਵੇਂ ਪਾਤਸ਼ਾਹ ਧੰਨ ਧੰਨ Guru har Rai Sahib ji ਦੇ ਸਹੁਰੇ ਪਿੰਡ ਤੇ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੇ ਨਾਨਕੇ ਪਿੰਡ। ਪੰਜਾਬ ਤੋਂ ਬਾਹਰ ਯੂਪੀ ਦੇ ਵਿੱਚ ਸੱਤਵੇਂ ਪਾਤਸ਼ਾਹ ਜੀ ਦਾ ਸਹੁਰਾ ਪਰਿਵਾਰ ਰਹਿੰਦਾ ਸੀ। ਬੜੇ ਗੁਰਦੁਆਰਾ ਸਾਹਿਬ ਦਾ ਦਾਸ ਨੇ ਇਤਿਹਾਸ ਸੁਣਾਇਆ, ਪਰ ਕਿਤੇ ਨਾ ਕਿਤੇ ਅੱਜ ਦੁਖਾਂਤ ਵੀ ਜ਼ਰੂਰ ਸੁਣਾਵੇਗਾ, ਸਾਡੇ ਕੋਲ ਕਿਉਂ ਨਹੀਂ ਆਪਣੇ ਅਸਥਾਨ ਸਾਂਭੇ ਗਏ।
ਸੌ ਸਾਲ ਪੁਰਾਣਾ ਗੁਰਦੁਆਰਾ ਹੈ, ਬਾਕੀ ਬਿਲਡਿੰਗ ਵੀ ਬੜੀ ਖਸਤਾ ਹੋ ਰਹੀ ਹੈ, ਕਮਜ਼ੋਰ ਹੋ ਰਹੀ ਹੈ ਤੇ ਮੁਰੰਮਤ ਹੇਤੂ ਕਾਰਜਾਂ ਵਾਸਤੇ ਵੀ ਬੜੀ ਪਰੇਸ਼ਾਨੀਆਂ ਉਠਾਉਣੀ ਹੁੰਦੀਆਂ। ਇਸ ਸਥਾਨ ਵਾਸਤੇ ਅਸੀਂ ਦਿੱਲੀ ਕਮੇਟੀ ਦੇ ਕੋਲ ਗਏ, ਜੋ ਇਸ ਟਾਈਮ ਦੇ ਸਕੱਤਰ ਸਾਹਿਬ ਹੈ ਜਗਦੀਪ ਸਿੰਘ ਕਾਹਲੋਂ, ਉਹਨਾਂ ਨੇ ਆਸ਼ਵਾਸਨ ਦਿਆ ਕਿ ਬਈ ਜ਼ਰੂਰ ਪਹੁੰਚਣਗੇ, ਲੇਕਿਨ ਸਾਲ ਹੋ ਚੁੱਕਾ ਹੈ, ਨਹੀਂ ਪਹੁੰਚੇ। ਤੇ ਸ਼੍ਰੋਮਣੀ ਕਮੇਟੀ ਨੂੰ ਵੀ ਕਈ ਵਾਰ ਚਿੱਠੀਆਂ ਲਿਖੀਆਂ, ਕੋਈ ਵੀ ਨਹੀਂ ਸੁਣਦਾ ਹੈ ਕਿਉਂਕਿ ਆਮਦਨ ਘੱਟ ਹੈ।
ਆ ਜਿਹੜੀਆਂ ਗਲੀਆਂ ਦੇ ਵਿੱਚ ਅਸੀਂ ਇਤਿਹਾਸ ਪੁੱਛਦੇ ਫਿਰ ਰਹੇ ਹਾਂ, ਲੋਕ ਦੱਸਦੇ ਨੇ ਅੱਜ ਉਹ ਸਭ ਕੁਝ ਖਤਮ ਹੋ ਚੁੱਕਿਆ। ਦਿੱਲੀ ਗੇਟ, ਪੁਰਾਣੀ ਕੋਤਵਾਲੀ ਦਿੱਲੀ ਗੇਟ ਦੇ ਇਹਨਾਂ ਗਲੀਆਂ ਦੇ ਵਿੱਚ ਹੀ ਸੱਤਵੇਂ ਪਾਤਸ਼ਾਹ ਜੀ ਦੇ ਸਹੁਰਾ ਪਰਿਵਾਰ ਰਹਿੰਦਾ ਸੀ, ਪਰ ਅੱਜ ਇੱਥੇ ਮਿੱਟੀ ਛਾਣਨ ਤੋਂ ਬਾਅਦ ਵੀ ਕੁਝ ਨਹੀਂ ਮਿਲਦਾ। ਹੋ ਸਕਦਾ ਕਿਤੇ ਗੁਰੂ ਦੀ ਕਿਰਪਾ ਹੋਵੇ। ਕਈ ਜਗ੍ਹਾ ਤੋਂ ਇਤਿਹਾਸ ਪਤਾ ਕੀਤਾ,
वो दिल्ली चले गए, दिल्ली जाकर बस गए। आपको सौ साल का बुड्ढा भी नहीं बता पाएगा। जब छिहत्तर साल से मैंने ये देखा खंडहर है तमाम, ये जंगलात थे सगरे।
ਉੱਥੇ ਹੀ ਅਸੀਂ ਪੱਤਰਕਾਰ ਨੂੰ ਮਿਲੇ, ਇਹਨਾਂ ਨੇ ਵੀ ਦੱਸਿਆ ਕਿ ਇਸ ਮੁਹੱਲੇ ਦੇ ਵਿੱਚ ਕਦੇ ਸੱਤਵੇਂ ਪਾਤਸ਼ਾਹ ਦਾ ਸਹੁਰਾ ਪਰਿਵਾਰ ਰਹਿੰਦਾ ਸੀ, ਪਰ ਅੱਜ ਨਹੀਂ ਪਤਾ।
क्योंकि आज जो हिंदू समाज जो भी बचा है वो केवल सिख गुरुओं के बलिदान, त्याग और समर्पण के कारण से बचा है। Guru har Rai साहब का संबंध AnupShehar से है और ये AnupShehar एक ऐतिहासिक जगह है सिख धर्म के हिसाब से भी और वैसे भी छोटी काशी के नाम से इसको जाना जाता है। Guru har Rai साहब की जो पावन ससुराल थी वो AnupShehar के मोहल्ला, जो मोहल्ला पुरानी तहसील के नाम से जाना जाता है, उस समय कहीं पर थी। इस स्थान पर बारात रुकी थी और यहीं पर गुरु जी के जो किशन कौर के साथ फेरे हुए, लेकिन चूंकि उनकी शादी हो गई थी इसके कारण से AnupShehar का स्थान सिख समाज के हिसाब से महत्वपूर्ण हो गया।
ਅਸੀਂ ਪਹੁੰਚੇ ਹੋਏ ਹਾਂ ਜੀ ਦਿੱਲੀ ਤੋਂ ਅੱਗੇ ਯੂਪੀ ਦੇ ਵਿੱਚ ਗੜ੍ਹ ਮੁਕਤੇਸ਼ਵਰ ਦੇ ਨੇੜੇ, ਬੁਲੰਦ ਸ਼ਹਿਰ ਤੋਂ ਸੋਲਾਂ ਮੀਲ ਅੱਗੇ, ਤਕਰੀਬਨ ਚਾਲੀ ਕਿਲੋਮੀਟਰ ਅੱਗੇ। ਸ਼ਹਿਰ ਦਾ ਨਾਮ ਹੈ ਜੀ ਰਾਜਾ ਅਨੂਪ ਸਿੰਘ ਦੇ ਨਾਮ ਦੇ ਉੱਤੇ AnupShehar। ਜਿਸ ਜਗ੍ਹਾ ਦੇ ਉੱਤੇ ਗੁਰਦੁਆਰਾ ਸਾਹਿਬ ਜੀ, ਆ ਪੁਰਾਣੀਆਂ ਬਿਲਡਿੰਗਾਂ ਦੇਖ ਰਹੇ ਹੋ ਤੁਸੀਂ, ਨਾਲ ਗੁਰਦੁਆਰਾ ਸਾਹਿਬ ਦੇ ਲੱਗਦੀਆਂ ਨੇ। ਤੇ ਕਰਦੇ ਆ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ। ਜੇ ਤੁਸੀਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਘਰਾਂ ਨੂੰ ਪਾਰ ਕਰਦੇ ਹੋਏ ਦੇਖਦੇ ਹੋ ਤਾਂ ਗੰਗਾ ਨਦੀ ਵਹਿ ਰਹੀ ਹੈ, ਜਿਹੜੀ ਗੜ੍ਹ ਮੁਕਤੇਸ਼ਵਰ ਤੋਂ ਹੁੰਦੇ ਹੋਏ ਅੱਗੇ ਜਾਂਦੀ ਹੈ। ਗੰਗਾ ਨਦੀ ਦੇ ਕਿਨਾਰੇ ਦੇ ਉੱਤੇ ਵਸਿਆ ਹੋਇਆ ਇਹ ਸ਼ਹਿਰ AnupShehar ਦੇ ਵਿੱਚ ਇਹ ਜਿਹੜਾ ਗੁਰਦੁਆਰਾ ਸਾਹਿਬ ਆਪ ਜੀ ਨੂੰ ਦਰਸ਼ਨ ਹੋ ਰਹੇ ਨੇ, ਇਸ ਗੁਰਦੁਆਰਾ ਸਾਹਿਬ ਦੱਸਿਆ ਜਾਂਦਾ ਹੈ ਕਿ ਇਸੇ ਜਗ੍ਹਾ ਦੇ ਉੱਤੇ Guru har Rai Sahib ji ਦੇ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪਿਤਾ ਜੀ ਦੇ ਧੰਨ ਬਾਬਾ ਗੁਰਦਿੱਤਾ ਜੀ ਦੇ ਪੁੱਤਰ ਦੇ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਦੇ ਆਨੰਦ ਕਾਰਜ ਹੋਏ। ਜੇ ਗੱਲ ਕਰੀਏ ਇਸ ਗੁਰਦੁਆਰਾ ਸਾਹਿਬ ਜੀ ਦੀ, ਤਕਰੀਬਨ ਸੌ ਕੁ ਸਾਲ ਪਹਿਲਾਂ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਜਿਹੜੀ ਹੈ ਉਹ ਬਣੀ ਹੋਈ ਹੈ। ਤਕਰੀਬਨ ਪੰਜ ਜਾਂ ਛੇ ਪਰਿਵਾਰ ਇੱਥੇ ਰਹਿੰਦੇ ਨੇ। ਪਹਿਲਾਂ ਇਹ ਗੁਰਦੁਆਰਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਸੀ, ਪਰ ਅੱਜ ਗ੍ਰੰਥੀ ਸਿੰਘ ਦੀ ਵੀ ਤਨਖਾਹ ਤੋਂ ਮਜਬੂਰ ਹੋਇਆ ਪਿਆ। ਇਹ ਸਾਡਾ ਧਾਰਮਿਕ ਅਸਥਾਨ ਨੇ, ਕਿਉਂਕਿ ਇਹਨਾਂ ਦੇ ਨਾਲ ਨਾ ਤਾਂ ਕੋਈ ਜ਼ਮੀਨ ਲੱਗਦੀ ਹੈ, ਨਾ ਹੀ ਕੋਈ ਜਾਇਦਾਦ ਲੱਗਦੀ ਹੈ, ਨਾ ਹੀ ਕਿਤੋਂ ਜ਼ਿਆਦਾ ਆਮਦਨ ਹੈ। ਸੰਗਤ ਵੀ ਚਾਰ ਪੰਜ ਘਰ ਨੇ। ਗੁਰਦੁਆਰਾ ਸਾਹਿਬ ਕਿੱਦਾਂ ਤਰੱਕੀਆਂ 'ਚ ਹੋਊ, ਕਿੱਦਾਂ ਸੰਗਤ ਆਊ? ਅਠਾਨਵੇਂ ਪਰਸੈਂਟ ਸਿੱਖ ਸੰਗਤ ਨੂੰ ਨਹੀਂ ਪਤਾ ਕਿ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਦੇ ਜਿਹੜਾ ਸਹੁਰਾ ਪਿੰਡ ਹੈ Anupshehar ਦੇ ਵਿੱਚ, ਉਹਨਾਂ ਦਾ ਸਹੁਰਾ ਪਰਿਵਾਰ ਇੱਥੋਂ ਕਿੱਥੇ ਚੱਲਿਆ ਗਿਆ ਤੇ ਉਹਨਾਂ ਦਾ ਘਰ ਕਿੱਥੇ ਚੱਲਿਆ ਗਿਆ, ਇਹ ਵੀ ਨਹੀਂ ਪਤਾ ਲੱਗਦਾ। ਕੇਵਲ ਗੁਰਦੁਆਰਾ ਸਾਹਿਬ ਸੌ ਸਾਲ ਪਹਿਲਾਂ ਜਿੱਥੇ ਦੱਸਿਆ ਜਾਂਦਾ ਆਨੰਦ ਕਾਰਜ ਹੋਏ ਨੇ। ਇਹ ਵੀ ਪਤਾ ਲੱਗਦਾ ਹੈ ਜੇ ਇਤਿਹਾਸ ਨੂੰ ਫਰੋਲੀਏ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਹਿਬਜ਼ਾਦਾ ਤੇਗ ਬਹਾਦਰ ਸਨ ਜਦੋਂ, ਉਦੋਂ ਬਰਾਤ ਵਿੱਚ ਆਏ ਨੇ ਇੱਥੇ। ਬੜੇ ਇਤਿਹਾਸਕ ਤੱਥਾਂ ਨੂੰ ਲੈ ਕੇ ਆਵਾਂਗੇ। ਅੱਜ ਇਸ ਗੁਰਦੁਆਰਾ ਸਾਹਿਬ ਦੇ ਵੱਲ ਧਿਆਨ ਦੇਣ ਦੀ ਲੋੜ ਹੈ, ਕਿਤੇ ਪਾਕਿਸਤਾਨ ਵਾਲਾ ਹਾਲ ਨਾ ਹੋਵੇ, ਕਿਉਂਕਿ ਪੰਜਾਬ ਤੋਂ ਜ਼ਿਆਦਾ ਦੂਰ ਨਹੀਂ ਹੈ, ਦਿੱਲੀ ਤੋਂ ਤਕਰੀਬਨ ਤਿੰਨ ਘੰਟੇ ਅੱਗੇ ਇਹ ਗੁਰਦੁਆਰਾ ਸਾਹਿਬ ਆ ਜਾਂਦਾ ਹੈ। ਪਰ ਸੰਗਤ ਦੋ ਜਾਂ ਚਾਰ ਕਿਤੇ ਮਹੀਨੇ ਬਾਅਦ ਪੰਜਾਬ ਤੋਂ ਕਿਤੇ ਭੁੱਲਿਆ ਭਟਕਿਆ ਜੇ ਕਦੇ ਕੋਈ ਆ ਜਾਵੇ ਸ਼ੁਕਰ ਹੈ, ਨਹੀਂ ਤਾਂ ਪਤਾ ਹੀ ਨਹੀਂ। ਕਈ ਵਾਰ ਤਾਂ ਰਾਤ ਕੱਟਣ ਵਾਲੇ ਵੀ ਇੱਥੇ ਪੁੱਛਦੇ ਨੇ ਕਿ ਗੁਰਦੁਆਰਾ ਸਾਹਿਬ ਕਾਹਦੇ ਸੰਬੰਧ ਵਿੱਚ ਹੈ। ਇਸ ਜਗ੍ਹਾ ਦੇ ਉੱਤੇ ਗਿਆਨੀ ਗੁਰਮੁਖ ਸਿੰਘ ਜੀ ਵੱਲੋਂ ਆਪ ਬੋਰਡ ਦੇ ਉੱਤੇ ਕੁਝ ਆਪਣੇ ਹਿਸਾਬ ਦੇ ਨਾਲ ਇਤਿਹਾਸ ਲਿਖਿਆ ਹੋਇਆ ਹੈ, ਪਰ ਕਿੰਨੀ ਕੁ ਲੋੜ ਹੈ। ਤੇ ਜੇ ਗੱਲ ਕਰਦੇ ਹਾਂ ਇਤਿਹਾਸ ਦੀ, ਉੱਥੇ ਆਪ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੋ। ਹੁਣ ਇਤਿਹਾਸ ਦੀ ਗੱਲ ਕਰਦੇ ਹਾਂ, ਗੁਰੂ ਕੀਆਂ ਸਾਖੀਆਂ ਦੇ ਵਿੱਚੋਂ ਇਤਿਹਾਸ ਮਿਲਦਾ ਹੈ। ਏਕ ਦਿਹੋਂ ਦਇਆ ਰਾਮ ਸਿੱਲੀ ਖੱਤਰੀ ਅਰੂਪ ਨਗਰੀ ਸੇ ਕੀਰਤਪੁਰ ਆਇਆ, ਜਿਹਨੂੰ ਆਪਾਂ ਅਨੂਪ ਨਗਰ ਕਹਿੰਦੇ ਆ ਜੀ। ਇਸੇ ਆਪਣੀ ਬੇਟੀ ਸੁਲੱਖਣੀ ਦੀ ਮੰਗਣੀ ਗੁਰੂ ਹਰਰਾਏ ਜੀ ਕੇ ਸਾਥ ਕੀ। ਤੀਜੇ ਵਰਖ ਇਸ ਸਾਹੇ ਦੀ ਚਿੱਠੀ ਲਿਖਾਏ ਕੀਰਤਪੁਰ ਭੇਜੀ। ਪ੍ਰੋਹਤ ਸਿੱਲੀਆਂ ਦਾ ਅਰੂਪ ਨਗਰੀ ਸੇ ਚੱਲ ਕੇ ਕੀਰਤਪੁਰ ਆਏ ਗਿਆ। ਜਿਹੜਾ ਪ੍ਰੋਹਤ ਸੀ ਉਹ ਇੱਥੋਂ ਚੱਲ ਕੇ ਕੀਰਤਪੁਰ ਪਹੁੰਚਦਾ ਜੀ। ਮਾਤਾ ਬਸੀ ਜਹਾਂ ਦੋਹਾਂ ਸਾਹਿਬਜ਼ਾਦਿਆਂ ਸ੍ਰੀ ਧੀਰਮਲ ਜੀ ਤੇ ਹਰ ਰਾਏ ਜੀ ਕੋ ਬਿਠਾਏ ਸ੍ਰੀ ਗ੍ਰੰਥ ਸਾਹਿਬ ਜੀ ਦਾ ਵਿਚਾਰ ਕਰਾਏ ਰਹੇ। ਯਾਨੀ ਕਿ ਮਾਤਾ ਜੀ ਉਦੋਂ ਆਪਣੇ ਦੋਨਾਂ ਸਾਹਿਬਜ਼ਾਦਿਆਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਾ ਰਹੀ ਸੀ, ਬਾਣੀ ਦੇ ਅਰਥ ਸਮਝਾ ਰਹੀ ਸੀ। ਇੱਥੋਂ ਪਤਾ ਚੱਲਦਾ ਕਿ ਸਾਡਾ ਕਿੱਡਾ ਵੱਡਾ ਇਹ ਇਤਿਹਾਸ ਹੈ। ਦੀਵਾਨ ਦਰਗਾਹ ਮੱਲ ਪ੍ਰੋਹਤ ਕੋ ਲੈ ਕਰ ਵਹਾਂ ਆਏ ਗਿਆ। ਦਰਗਾਹ ਮੱਲ ਭਾਈ ਮਤੀ ਦਾਸ ਜੀ ਦੀ ਕੁੱਲ ਦੇ ਵਿੱਚੋਂ ਉਹਨਾਂ ਨੂੰ ਲੈ ਕਰਕੇ ਮਾਤਾ ਜੀ ਦੇ ਕੋਲ ਆਇਆ। ਸਾਹੇ ਦੀ ਚਿੱਠੀ ਬਾਅਦ ਚ ਸੁਣਾਈ ਤੇ ਸਾਹੇ ਦੀ ਚਿੱਠੀ ਪੜ੍ਹ ਕੇ ਸੁਣਾਈ। ਮਾਤਾ ਜੀ ਸ੍ਰੀ ਹਰ ਰਾਏ ਜੀ ਕੇ ਸ਼ੁਭ ਵਿਵਾਹ ਕਾ ਦਿਵਸ ਸੰਮਤ ਸਤਰਾਂ ਸੌ ਸਤਾਨਵੇਂ, ਸਤਰਾਂ ਹਾੜ ਦਾ ਹੈ। ਤਿਆਰੀ ਕਰਨੀ ਚਾਹੀਏ ਕਿ ਮਾਤਾ ਜੀ ਸਾਹੇ ਦੀ ਚਿੱਠੀ ਆ ਚੁੱਕੀ ਹੈ ਤੇ ਆਹ ਦਿਨ ਹਾੜ ਦਾ ਦਿਨ ਜਿਹੜਾ ਰੱਖਿਆ ਗਿਆ, ਸੰਮਤ ਸਤਾਰਾਂ ਸੌ ਸਤਾਨਵੇਂ ਦੇ ਵਿੱਚ ਵਿਆਹ ਦੀ ਡੇਟ ਰੱਖੀ ਗਈ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੇਟੇ ਅਣੀ ਰਾਏ ਕੋ ਸਾਰੀ ਵਾਰਤਾ ਸਮਝਾਏ ਕੇ ਤਿਆਰ ਕੀਤਾ। ਬਾਬਾ ਅਣੀ ਰਾਏ ਜੀ ਨੂੰ ਵਿੱਚ ਪਾ ਕੇ ਤਿਆਰ ਕੀਤਾ। ਜੰਨਤ ਕੇ ਸਾਥ ਸ੍ਰੀ ਸੂਰਜਮੱਲ, ਸ੍ਰੀ ਤੇਗ ਬਹਾਦਰ ਤੇ ਸ੍ਰੀ ਧੀਰਮੱਲ ਜੀ ਆਦਿ ਸਾਰੇ ਆਏ। ਜਾਣੀ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਸਾਹਿਬਜ਼ਾਦਾ ਸਨ, ਹਲੇ ਗੁਰੂ ਨਹੀਂ ਬਣੇ ਸਨ, ਉਸ ਸਮੇਂ ਬਰਾਤ ਦੇ ਨਾਲ ਸੂਰਜਮੱਲ ਜੀ, ਧੀਰਮੱਲ ਜੀ ਸਾਰੇ ਇਕੱਠੇ ਹੋ ਕੇ ਆਏ ਤੇ ਜਨੇਤ ਕੀਰਤਪੁਰ ਸੇ ਚੱਲ ਦਰਿਆਏ ਸਤਲੁਜ, ਬਿਆਸ, ਰਾਵੀ ਪਾਰ ਹੋਏ ਕੇ ਅਨੂਪ ਨਗਰੀ ਮੇਂ ਜਾਏ ਪਹੁੰਚੀ। ਇਨਕੇ ਆਨੇ ਕਾ ਬੜਾ ਆਓ ਭਗਤ ਕੀਆ, ਬੜੀ ਸੇਵਾ ਕੀਤੀ। ਅਗਲੇ ਦਿਨੋਂ ਇਸਕੀ ਬੇਟੀ ਸੁਲੱਖਣੀ ਦਾ ਵਿਵਾਹ ਹਰ ਰਾਏ ਜੀ ਸੇ ਹੁਆ। ਮਾਤਾ ਕ੍ਰਿਸ਼ਨ ਕੌਰ ਜੀ, ਜਿਨ੍ਹਾਂ ਨੂੰ ਸੁਲੱਖਣੀ ਜੀ ਕਿਹਾ ਗਿਆ। ਤੀਜੇ ਦਿਨੋਂ ਡੋਲੀ ਅਰੂਪ ਗਾਏ ਸੇ ਵਿਦਿਆ ਹੋਈ। ਯਾਨੀ ਕਿ ਤਿੰਨ ਦਿਨ ਜਿੱਥੇ ਅਸੀਂ ਖੜੇ ਹਾਂ, ਦੱਸਦੇ ਨੇ ਕਿ ਇੱਥੇ ਬਰਾਤ ਰੁਕੀ ਹੈ ਜੀ ਤੇ ਇੱਥੇ ਬਰਾਤ ਦਾ ਠਹਿਰਾਓ ਤਿੰਨ ਦਿਨ ਹੋਇਆ ਹੈ ਤੇ ਤਿੰਨ ਦਿਨਾਂ ਤੋਂ ਬਾਅਦ ਅਗਲੇ ਦਿਨੋਂ ਇਸਕੀ ਬੇਟੀ ਸੁਲੱਖਣੀ ਦਾ ਵਿਵਾਹ ਹਰ ਰਾਏ ਜੀ ਸੇ ਹੁਆ। ਤੀਜੇ ਦਿਨੋਂ ਡੋਲੀ ਅਰੂਪ ਗਾਂਵ ਸੇ ਵਿਦਿਆ ਹੋਈ। ਜਨੇਤ ਵਾਪਸੀ ਸਨੇ ਸਨੇ ਕੀਰਤਪੁਰ ਨਗਰੀ में आए गई। माता बसी ने बेटे के ब्याह की खुशी में सारे सगन मनाए। अथित अर्थी को मन वांछित दान दिया। पांच दिन डोली कीरतपुर में रह के वापस अरूप नगरी को आई। ਮੁੜਦੀ ਬਰਾਤ ਪੰਜ ਦਿਨਾਂ ਬਾਅਦ ਫਿਰ ਆ ਜਾਂਦੀ ਹੈ ਜੀ। ਕੁਝ ਕਾਲ ਕੀਰਤਪੁਰ में रह के ਕੋਟ ਕਲਿਆਣ में ਚਲਾ ਆਇਆ। ਦੂਸਰੇ ਬਰਖ ਸਾਲ ਸਤਰਾਂ ਸੌ ਨੜਿਨਵੇਂ ਅਸਾੜ ਸੁਦੀ ਤੀਜ ਕੇ ਦਿਨ ਬੇਟੀ ਸੁਲੱਖਣੀ ਕਾ ਮੁਕਲਾਵਾ ਤੋਰਾ। ਯਾਨੀ ਕਿ ਬਾਅਦ ਵਿੱਚ ਮੁਕਲਾਵਾ ਤੋਰਨ ਦੀ ਪਹਿਲਾਂ ਰਵਾਇਤ ਸੀ ਤੇ ਉਦੋਂ ਬਾਅਦ ਮੁਕਲਾਵਾ ਤੋਰਿਆ ਗਿਆ। ਤੇ ਸਾਡਾ ਖਿਆਲ ਹੈ ਕਿ ਅਰੂਪ ਨਗਰੀ ਸੇ ਤੇ ਜੇ ਅਸੀਂ ਤਵਾਰੀਖ ਗੁਰੂ ਖਾਲਸਾ ਗਿਆਨੀ ਗਿਆਨ ਸਿੰਘ ਦਾ ਪੜ੍ਹਦੇ ਹਾਂ, ਉਹਦੇ ਵਿੱਚ ਵੀ ਲਿਖਿਆ ਕਿ ਇਹਨਾਂ ਦੀ ਸ਼ਾਦੀ ਦਇਆ ਰਾਮ ਸਿਲ ਖੱਤਰੀ AnupShehar ਦੇ ਰਹਿਣ ਵਾਲੇ ਦੀ ਬੇਟੀ ਕਿਸ਼ਨ ਕੌਰ ਨਾਲ ਹੋਈ, ਇੱਕ ਹੀ ਵਿਆਹ ਹੋਇਆ। ਡਾਕਟਰ ਗੰਡਾ ਸਿੰਘ, ਤੇਜਾ ਸਿੰਘ ਨੇ ਵੀ ਸੱਤ ਵਿਆਹਾਂ ਵਾਲੀ ਕਹਾਣੀ ਨੂੰ ਮਨ ਘੜਤ ਜਿਹੜਾ ਉਹ ਕਿਹਾ ਹੋਇਆ ਏ। ਸੋ ਗੱਲ ਕਰਦੇ ਹਾਂ ਕਿ ਧੰਨ Guru har Rai Sahib ji ਦਾ ਜਿਹੜੇ ਆਨੰਦ ਕਾਰਜ ਨੇ, ਜਿਹੜਾ ਵਿਆਹ ਹੈ ਉਹ AnupShehar ਦੇ ਵਿੱਚ ਹੋਇਆ। ਤੇ ਜਿਸ ਜਗ੍ਹਾ ਤੇ ਅਸੀਂ ਆਪ ਜੀ ਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾ ਰਹੇ ਹਾਂ ਜੀ, ਇਸ ਜਗ੍ਹਾ ਦੇ ਉੱਤੇ ਦੱਸਦੇ ਨੇ, ਕਿਉਂਕਿ ਇਹ ਸੌ ਸਾਲ ਪਹਿਲਾਂ ਬਣਿਆ ਪੁਰਾਣਾ ਗੁਰਦੁਆਰਾ ਹੈ, ਆਮਦਨ ਕੋਈ ਨਹੀਂ ਹੈ, ਸ਼੍ਰੋਮਣੀ ਕਮੇਟੀ ਵੀ ਛੱਡ ਕੇ ਚਲੀ ਗਈ ਹੈ। ਦਿੱਲੀ ਕਮੇਟੀ ਦੇ ਕੋਲ ਵੀ ਮਿੰਨਤਾਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਸਥਾਨ ਨੂੰ ਸਾਂਭ ਲਓ। ਸੰਗਤ ਜੀ, ਤੁਹਾਡਾ ਕੀ ਖਿਆਲ ਹੈ? ਕਿਉਂਕਿ ਚਾਰ ਪੰਜ ਪਰਿਵਾਰ ਰਹਿ ਗਏ ਨੇ, ਅੱਗੇ ਆਉਣ ਵਾਲਾ ਸਮਾਂ ਪਤਾ ਨਹੀਂ ਕਿੱਦਾਂ ਦਾ ਹੈ। ਅੱਜ ਸਾਡੇ ਕੋਲੋਂ ਧੰਨ ਗੁਰੂ ਹਰਰਾਏ ਸਾਹਿਬ ਦਾ ਸਹੁਰਿਆਂ ਦਾ ਘਰ ਲੱਭਿਆ ਵੀ ਨਹੀਂ ਲੱਭਦਾ।
ਇਹ ਗੁਰਦੁਆਰਾ ਸਾਹਿਬ ਆਨੰਦ ਕਾਰਜ ਦੀ ਯਾਦ ਵਿੱਚ ਬਣਾਇਆ ਹੋਇਆ ਹੈ। ਕੀ ਕਹਿੰਦੇ ਨੇ ਗਿਆਨੀ ਗੁਰਮੁਖ ਸਿੰਘ ਜੀ, ਜੋ ਅੱਜ ਇੱਥੇ ਸੰਗਤਾਂ ਨੂੰ ਆਪਣੇ ਵੱਲੋਂ ਜੋੜ ਰਹੇ ਨੇ। ਜੇ ਤਨਖਾਹ ਦੀ ਗੱਲ ਕਰੀਏ ਤਾਂ ਚਾਰ ਹਜ਼ਾਰ ਰੁਪਈਏ ਮਹੀਨੇ ਦੀ ਤਨਖਾਹ ਤੇ ਗੁਜ਼ਾਰਾ ਕਰਕੇ ਆਪਣੇ ਘਰ ਮੱਝ ਰੱਖ ਕੇ ਤੇ ਉਹਦਾ ਦੁੱਧ ਵੇਚ ਕੇ ਗੁਜ਼ਾਰਾ ਕਰ ਰਹੇ ਨੇ। ਦਿਲੀ ਇੱਛਾ ਇਹ ਹੈ ਕਿ ਸੰਗਤ ਜੀ ਘੱਟੋ ਘੱਟ ਆਪਣੇ ਗੁਰਧਾਮਾਂ ਨੂੰ ਤਾਂ ਸਾਂਭ ਲਓ। ਪਾਕਿਸਤਾਨ ਦੇ ਵਿੱਚ ਗੁਰੂ ਘਰਾਂ ਦੇ ਕੀ ਹਾਲਾਤ ਹੋਏ ਨੇ ਉਹ ਤਾਂ ਅਸੀਂ ਜਾਣਦੇ ਹਾਂ, ਪਰ ਗਰਾਊਂਡ ਲੈਵਲ ਤੇ ਜਾ ਕਰਕੇ ਜੇ ਦੇਖਿਆ ਜਾਵੇ ਤਾਂ ਪੰਜਾਬ ਤੋਂ ਬਾਹਰ ਜੇ ਸੱਤਵੇਂ ਪਾਤਸ਼ਾਹ ਦਾ ਵਿਆਹ ਯੂਪੀ ਦੇ ਵਿੱਚ ਹੋਇਆ ਤਾਂ ਅੱਜ ਇਸ ਗੁਰਦੁਆਰੇ ਨੂੰ ਵੀ ਸੰਭਾਲਣ ਦੀ ਲੋੜ ਹੈ।
ਕਾਫੀ ਸਾਲਾਂ, ਸੌ ਸਾਲ ਪੁਰਾਣਾ ਗੁਰਦੁਆਰਾ ਹੈ। ਬਾਕੀ ਜਗ੍ਹਾ ਤਾਂ ਕਾਫੀ ਪੁਰਾਣੀ ਹੈ, ਛੋਟਾ ਪਹਿਲਾਂ ਕਮਰਾ ਹੁੰਦਾ ਸੀਗਾ, ਉਸ ਤੋਂ ਬਾਅਦ ਇਹ ਬਿਲਡਿੰਗ ਬਣੀ। ਬਿਲਡਿੰਗ ਬਣਨ ਤੋਂ ਬਾਅਦ ਇਹ ਬਿਲਡਿੰਗ ਵੀ ਬੜੀ ਖਸਤਾ ਹੋ ਰਹੀ ਹੈ, ਕਮਜ਼ੋਰ ਹੋ ਰਹੀ ਹੈ ਅਤੇ ਸੰਭਾਲਣ ਵਾਸਤੇ ਤਕਰੀਬਨ ਘਰ ਇੱਧਰ ਚਾਰ ਪੰਜ ਪਰਿਵਾਰ ਨੇ, ਜੋ ਕਿ ਗਿਆਨੀ ਜੀ ਦੀ, ਭਾਈ ਸਾਹਿਬ ਜੀ ਦੀ ਤਨਖਾਹ ਵੀ ਬੜੀ ਸੌਖੀ ਨਹੀਂ ਨਿਕਲਦੀ, ਬਿਜਲੀ ਦਾ ਬਿੱਲ ਵੀ ਹੈ ਅਤੇ ਮੁਰੰਮਤ ਹੇਤੂ ਕਾਰਜਾਂ ਵਾਸਤੇ ਵੀ ਬੜੀ ਪਰੇਸ਼ਾਨੀਆਂ ਉਠਾਉਣੀ ਹੁੰਦੀਆਂ। ਦੋ ਸੌ ਸਾਲ ਪੁਰਾਣੀ Sikhi ਹੈ ਜੋ ਕਿ ਪਤਿਤ ਹੋ ਚੁੱਕੇ ਹੈ ਕਾਫੀ ਨੌਜਵਾਨ, ਅਤੇ ਉਹਨਾਂ ਨੂੰ ਵੀ ਸੰਭਾਲਣ ਦੀ ਜ਼ਰੂਰਤ ਹੈ। ਔਰ ਇਸ ਸਥਾਨ ਵਾਸਤੇ ਅਸੀਂ ਦਿੱਲੀ ਕਮੇਟੀ ਦੇ ਕੋਲ ਗਏ, ਜੋ ਇਸ ਟਾਈਮ ਦੇ ਸਕੱਤਰ ਸਾਹਿਬ ਹੈ ਜਗਦੀਪ ਸਿੰਘ ਕਾਹਲੋਂ, ਉਹਨਾਂ ਨੇ ਆਸ਼ਵਾਸਨ ਦਿਆ ਕਿ ਬਈ ਜ਼ਰੂਰ ਪਹੁੰਚेंगे, ਲੇਕਿਨ ਸਾਲ ਹੋ ਚੁੱਕਾ ਹੈ, ਨਹੀਂ ਪਹੁੰਚੇ। ਅਤੇ ਸ਼੍ਰੋਮਣੀ ਕਮੇਟੀ ਨੂੰ ਵੀ ਕਈ ਵਾਰ ਚਿੱਠੀਆਂ ਲਿਖੀਆਂ, ਕੋਈ ਵੀ ਨਹੀਂ ਸੁਣਦਾ ਹੈ, ਕਿਉਂਕਿ ਆਮਦਨ ਘੱਟ ਹੈ। ਆਮਦਨ ਘੱਟ ਕਾਰਨ ਹੋਣੇ ਦੇ ਕਾਰਨ ਇਸ ਕਰਕੇ ਇਸ ਸਥਾਨ ਦੀ ਜੋ ਹੈ ਮੁਰੰਮਤ ਨਹੀਂ ਹੋ ਪਾ ਰਹੀ ਹੈ, ਕਿਉਂਕਿ ਪਿੱਛੇ ਉੱਪਰ ਕਮਰੇ ਬਣੇ ਹੋਏ, ਕਮਰਿਆਂ ਦੀ ਬੜੀ ਖਸਤਾ ਹਾਲਤ ਸੀਗੀ ਜੋ ਪਿੱਛੇ ਖੁਲਵਾਈ। ਅਤੇ ਸਾਡੇ ਸਤਿਕਾਰਯੋਗ ਵੀਰ ਜੀ ਜੋ ਖੋਜ ਵਿਚਾਰ ਟੀਮ ਜੋ ਯਹਾਂ ਪਹੁੰਚੀ, ਉਹਨਾਂ ਤਹਿ ਦਿਲੋਂ ਧੰਨਵਾਦ। ਅਤੇ ਮੈਂ ਉਹਨਾਂ ਨੂੰ ਆਸ ਕਰਦਾ ਇਸ ਤਰ੍ਹਾਂ ਹੀ ਜੋ ਆਪਣੇ ਪੁਰਾਤਨ ਇਤਿਹਾਸਕ ਸਥਾਨ ਸਾਰਿਆਂ ਨੂੰ ਦੇਖਣ ਅਤੇ ਪਹੁੰਚ ਕੇ ਨਹੀਂ ਹੈ ਸਾਰਿਆਂ ਦਾ ਦੇਖਭਾਲ ਸੰਭਾਲਣ।
ਆ ਜਿਹੜੇ ਉੱਪਰ ਪੁਰਾਣੇ ਕਮਰੇ ਬਣੇ ਹੋਏ ਨੇ, ਇਹਨਾਂ ਦਾ ਵੀ ਬਹੁਤ ਬੁਰਾ ਹਾਲਾਤ ਸੀ, ਅੰਦਰ ਤੱਕ ਨਹੀਂ ਵੜਿਆ ਜਾਂਦਾ ਸੀ। ਅਸੀਂ ਧੰਨਵਾਦ ਕਰਦੇ ਹਾਂ ਗਿਆਨੀ ਗੁਰਮੁਖ ਸਿੰਘ ਜੀ ਦਾ, ਜਿਨ੍ਹਾਂ ਨੇ ਘੱਟੋ ਘੱਟ ਇਹਨਾਂ ਕਮਰਿਆਂ ਨੂੰ ਸੰਵਾਰਿਆ ਤਾਂ ਸਹੀ, ਇਹ ਪੁਰਾਣੀ ਬਿਲਡਿੰਗ ਨੂੰ ਸੰਭਾਲ ਕੇ ਤਾਂ ਰੱਖਿਆ ਹੋਇਆ। ਆਪ ਹੀ ਸੇਵਾਦਾਰ ਬਣਦੇ ਨੇ, ਆਪ ਹੀ ਗ੍ਰੰਥੀ ਸਿੰਘ ਨੇ, ਆਪ ਹੀ ਸਾਰਾ ਕੰਮ ਕਰਦੇ ਨੇ। ਸੋ ਇਹ ਸਾਹਮਣੇ ਬੋਰਡ ਦਿਖਾਈ ਦੇ ਰਿਹਾ, ਬੋਰਡ ਦੇ ਉੱਤੇ ਭਾਈ ਗੁਰਮੁਖ ਸਿੰਘ ਜੀ ਖੁਦਾਰੀਆ ਜੀ ਦਾ ਨੰਬਰ ਵੀ ਦਿੱਤਾ ਹੋਇਆ, ਤੇ ਜੇ ਕਿਸੇ ਨੇ ਜਾਣਕਾਰੀ ਲੈਣੀ ਆ ਉਹ ਇਸ ਨੰਬਰ ਤੋਂ ਜਾਣਕਾਰੀ ਲੈ ਵੀ ਸਕਦੇ ਨੇ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।